ਤੁਹਾਨੂੰ ਕੈਂਡੀਡੇਟ ਹੀ ਨਹੀਂ ਮਿਲਿਆ, ਤਦੇ ਤਾਂ ਇੰਨਾ ਲੇਟ ਤੁਸੀਂ ਕੈਂਡੀਡੇਟ ਅਨਾਉਂਸ ਕੀਤਾ।
ਦੇਖੋ, ਮੈਂ ਤਾਂ ਸਿੱਧੀ ਗੱਲ ਕਹਿਣਾ ਵਾ, ਜੀਵਨ ਗੁਪਤਾ ਜਿਤਾਓ, ਆਸ਼ੂ ਜੀ ਦੇ ਗੋਡੀਆਂ ਲਵਾਓ ਤੇ ਅਰੋੜਾ ਸਾਹਿਬ ਨੂੰ ਇੱਥੋਂ ਭਜਾਓ, ਕਿਉਂਕਿ ਇਹਨਾਂ ਦਾ ਆ- ਆਪਣਾ ਕਾਟੋ ਕਲੇਸ਼ ਨਹੀਂ ਖਤਮ ਹੋ ਰਿਹਾ, ਤੇ ਜਦੋਂ ਤੱਕ ਇਹਨਾਂ ਕਾਟੋ ਕਲੇਸ਼ ਆਪਣਾ ਨਹੀਂ ਖਤਮ ਹੁੰਦਾ ਤਾਂ ਦੂਜੇ ਦਾ ਕੀ ਹੱਲ ਕਰਨਗੇ?
ਹੂੰ ਹੂੰ
ਮਾਸਟਰਾਂ ਨਾਲ ਬਦਤਮੀਜ਼ੀ ਇਹਨਾਂ ਨੇ ਕੀਤੀ, ਡੀਐਸਪੀ ਨਾਲ ਇਹਨਾਂ ਨੇ ਕੀਤੀ। ਜੇ ਕੋਈ ਟੈਂਟ ਦੇ ਪੈਸੇ ਲੈਣ ਚਲਾ ਗਿਆ, ਉਹਨਾਂ ਨੂੰ ਵੀ ਫੜ ਫੜ ਕੇ ਕੁੱਟਿਆ ਬਾਲਾਂ ਤੋਂ। ਤੇ ਦੂਜੇ ਪਾਸੇ ਆਪਣਾ ਆਮ ਆਦਮੀ ਪਾਰਟੀ ਦਾ ਤਾਂ ਜਲੂਸ ਊਂ ਹੀ ਨਿਕਲਿਆ ਆਇਆ ਵਾ। ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ, ਉਹ 'ਚ ਜਲੂਸ ਨਿਕਲ ਗਿਆ। ਨਸ਼ਾ ਵਿਰੁੱਧ, ਉਹ 'ਚ ਜਲੂਸ ਨਿਕਲ ਗਿਆ, ਨਾਲ ਇਕੱਠੇ ਮਰੀ ਮਰੀ ਗਏ।
ਇੱਕ ਜਿੱਤੀ ਕਾਂਗਰਸ ਨੇ, ਤੁਸੀਂ ਇੱਕ ਵੀ ਨਹੀਂ ਜਿੱਤੀ। ਹੁਣ ਆਹ ਬਾਈ ਇਲੈਕਸ਼ਨ ਆ ਰਹੇ ਨੇ ਜੇ ਲੁਧਿਆਣੇ ਦੇ ਨੇ, ਹੁਣ ਤੁਸੀਂ ਕਿਵੇਂ ਕਹਿੰਦੇ ਹੋ ਕਿ ਬਾਈ ਇਲੈਕਸ਼ਨ ਤੇ ਆਮ ਆਦਮੀ ਪਾਰਟੀ ਕਮਜ਼ੋਰ ਹੈ?
ਲੋਕੀ ਪਹਿਲਾਂ ਗੁੰਮਰਾਹ ਹੋਏ ਸੀਗੇ, ਕੋਈ ਵਰਕਰ ਵੀ ਹੈ ਨਹੀਂ ਸੀ। ਬਾਨਵੇਂ ਸੀਟਾਂ ਦਿੱਤੀਆਂ ਲੋਕਾਂ ਨੇ, ਆਪਦੇ ਹੱਕ ਵਾਸਤੇ ਦਿੱਤੀ ਵੀ ਸਾਡੇ ਵਾਸਤੇ ਕੰਮ ਕਰਨਗੇ। ਨਹੀਂ ਕੀਤਾ ਇਹਨਾਂ ਨੇ। ਕਿਹਾ ਜਦੋਂ ਲੋਕਾਂ ਨੂੰ ਪਤਾ ਲੱਗ ਜਾਂਦਾ ਵਾ ਵੀ ਆਹ ਲੋਕ ਨਿਕੰਮੇ ਨੇ, ਕਰਾ ਆਹ ਮਾੜੇ ਨੇ, ਆਹ ਲੋਕਾਂ ਵਾਸਤੇ ਕੱਖ ਨਹੀਂ ਕਰਦੇ। ਦਿੱਲੀ ਦੀ ਸਾਰੀ ਲੀਡਰਸ਼ਿਪ ਇੱਥੇ ਆ ਕੇ ਬੈਠੀ ਆ।
ਜਿਹੜੇ ਜ਼ਮੀਨ ਤੋਂ ਜੁੜੇ ਜਿਹੜੇ ਕੈਂਡੀਡੇਟ ਜਾਂ ਕਾਰਜਕਰਤਾ ਨੇ, ਉਹਨਾਂ ਨੂੰ ਪ੍ਰਮੋਟ ਕਰਦੇ ਆ, ਪਰ ਇਤਿਹਾਸ ਤਾਂ ਪੰਜਾਬ ਦਾ ਇਹ ਕਹਿ ਰਿਹਾ ਤੁਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹੋ ਜੇ ਦੂਜੇ ਦਲਾਂ ਤੋਂ ਆਉਂਦੇ ਨੇ।
ਜਿਹੜਾ ਇਮਾਨਦਾਰ ਬੰਦਾ ਵਾ, ਕਿਸੇ ਵੀ ਪਾਰਟੀ ਚੋਂ ਆ ਸਕਦਾ ਵਾ। ਆਹ ਇਮਾਨਦਾਰਾਂ ਦੀ ਪਾਰਟੀ ਆ, ਬੇਈਮਾਨਾਂ ਦੀ ਪਾਰਟੀ ਨਹੀਂ ਆ। ਰਵਨੀਤ ਬਿੱਟੂ ਜੀ ਨੇ ਸਾਫ਼ ਜੀ ਆਖਿਆ ਵਾ ਵੀ ਜਦੋਂ ਮੈਂ ਕਾਂਗਰਸ ਪਾਰਟੀ ਦਾ ਸੀਗਾ, ਉਦੋਂ ਵੀ ਮੈਂ ਨਰਿੰਦਰ ਮੋਦੀ ਜੀ ਤੋਂ ਗ੍ਰਾਂਟਾਂ ਲੈ ਲੈ ਕੇ ਤੇ ਲਾਉਂਦਾ ਹੁੰਦਾ ਸੀ।
ਜੋ ਇੱਥੇ ਇੱਕ ਗੱਲ ਚੱਲ ਰਹੀ ਹੈ ਭਾਜਪਾ ਦੀ, ਉਹਦੇ ਨਾਲ ਟੱਕਰ ਹੈ ਜਿਹੜਾ ਉਪ ਮੁੱਖ ਮੰਤਰੀ ਬਣਨ ਵਾਲਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ, ਮੈਂ ਅਰਵਿੰਦਰ ਸਰਨਾ ਸਵਾਗਤ ਕਰਦਾ। ਬਿਲਕੁਲ ਜੇਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦਾ ਰਣ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿ ਲੁਧਿਆਣਾ 'ਚ ਬਾਈ ਇਲੈਕਸ਼ਨ ਨੇ। ਬਾਈ ਇਲੈਕਸ਼ਨ ਇੱਕ ਤਰ੍ਹਾਂ ਦਾ ਉਹ ਗੱਲ ਹੈ ਕਿ ਦੂਸਰੇ ਕੈਂਡੀਡੇਟਾਂ ਦੇ ਨਾਲ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਜੀਵਨ ਗੁਪਤਾ ਜੀ, ਉਹ ਨਾਮੀਨੇਸ਼ਨ ਕਰਨ ਲਈ ਆਏ ਨੇ। ਥੋੜਾ ਜਿਹਾ ਲੇਟ ਆਏ ਨੇ, ਪਰ ਲੋਕ ਕਹਿ ਰਹੇ ਨੇ ਦਰੁਸਤ ਆਏ ਨੇ। ਬਿਲਕੁਲ ਉਸੇ ਲੜੀ ਦੇ ਤਹਿਤ ਇੱਥੇ ਕਾਫੀ ਸੀਨੀਅਰ ਲੀਡਰਸ਼ਿਪ ਆਈ ਹੈ। ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਲੀਡਰ ਜਿਨ੍ਹਾਂ ਨੂੰ ਅਸੀਂ ਟੀਟੂ ਬਾਣੀਆ ਦੇ ਨਾਂ ਤੋਂ ਜਾਣਦੇ ਹਾਂ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ। ਸਰ, ਲੱਡੂ ਨਹੀਂ ਖਾਣਾ ਹਜੇ, ਨਹੀਂ ਖਾਣਾ।
ਮੂੰਹ ਮਿੱਠਾ। ਦੇਖੋ, ਜੀਵਨ ਗੁਪਤਾ ਦੀ ਖੁਸ਼ੀ ਵਿੱਚ ਅਸੀਂ ਅੱਜ ਹੀ ਲੱਡੂ ਵੰਡ ਰਹੇ ਹਾਂ, ਬਾਅਦ ਚ ਨਾ ਮੰਗਿਓ ਫਿਰ।
ਨਹੀਂ, ਜਿੱਤਣ ਦੀ ਖੁਸ਼ੀ ਚ ਖਾਣਾ ਜੀ, ਹਜੇ ਰਿਜ਼ਲਟ ਨਹੀਂ ਆਇਆ।
ਜਿੱਤ ਹੀ ਆ ਜੀ, ਜਿੱਤ।
ਨਹੀਂ ਨਾ, ਉਸ ਦਿਨ ਹੀ ਖਾਵਾਂਗੇ ਜਿੱਦਣ ਜਿੱਤਿਆ।
ਮੈਂ ਕਹਿੰਦਾ ਇਹ ਤਾਂ ਐਲਾਨ ਬਾਕੀ ਆ ਹਜੇ ਤੱਕ।
ਅਜੇ ਐਲਾਨ ਬਾਕੀ। ਤੁਸੀਂ ਕਹਿ ਰਹੇ ਹੋ, ਇੱਕ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਐਲਾਨ ਬਾਕੀ ਹੈ, ਵਿਰੋਧੀ ਕਹਿ ਰਹੇ ਸੀ ਤੁਹਾਨੂੰ ਕੈਂਡੀਡੇਟ ਹੀ ਨਹੀਂ ਮਿਲਿਆ, ਤਦੇ ਤਾਂ ਇੰਨਾ ਲੇਟ ਤੁਸੀਂ ਕੈਂਡੀਡੇਟ ਅਨਾਉਂਸ ਕੀਤਾ।
ਹਾਂ, ਦੇਖੋ, ਮੈਂ ਤਾਂ ਸਿੱਧੀ ਗੱਲ ਕਹਿਣਾ ਵਾ, ਜੀਵਨ ਗੁਪਤਾ ਜਿਤਾਓ, ਆਸ਼ੂ ਜੀ ਦੇ ਗੋਡੀਆਂ ਲਵਾਓ ਤੇ ਅਰੋੜਾ ਸਾਹਿਬ ਨੂੰ ਇੱਥੋਂ ਭਜਾਓ। ਤੇ ਅਕਾਲੀਆਂ ਦੀ ਅਸੀਂ ਗੱਲ ਕਰਦੇ ਨਹੀਂ, ਕਿਉਂਕਿ ਵੈਂਟੀਲੇਟਰ ਤੇ ਨੇ ਸਭ, ਵੈਂਟੀਲੇਟਰ ਤੇ ਨੇ, ਸਾਹ 'ਚ ਚੱਲਦੇ ਆ, ਆਹ ਸਾਲ ਤੱਕ ਖਤਮ ਹੋ ਜਾਣਗੇ, ਕਿਉਂਕਿ ਇਹਨਾਂ ਦਾ ਆ- ਆਪਣਾ ਕਾਟੋ ਕਲੇਸ਼ ਨਹੀਂ ਖਤਮ ਹੋ ਰਿਹਾ, ਤੇ ਜਦੋਂ ਤੱਕ ਇਹਨਾਂ ਕਾਟੋ ਕਲੇਸ਼ ਆਪਣਾ ਨਹੀਂ ਖਤਮ ਹੁੰਦਾ ਤਾਂ ਦੂਜੇ ਦਾ ਕੀ ਹੱਲ ਕਰਨਗੇ?
ਕਿਉਂ? ਅੱਛਾ, ਗਠਬੰਧਨ ਵੀ ਰਿਹਾ। ਹਾਂ, ਹੂੰ ਹੂੰ ਨਹੀਂ ਅੱਛਾ, ਫਿਰ ਤਾਂ ਮੈਂ ਤੇ ਤੁਹਾਨੂੰ ਕੈਂਡੀਡੇਟ ਇੰਨੇ ਲੇਟ ਕਿਉਂ ਲੱਭਿਆ?
ਹਾਂ,
ਇੱਕ ਦਿਨ ਰਹਿ ਗਿਆ ਸੀ ਨਾਮੀਨੇਸ਼ਨ ਚ।
ਲੇਟ ਲੇਟ ਨਹੀਂ ਜੀ ਵੀਰ ਜੀ ਨਾ, ਅਸੀਂ ਨਾ ਦੇਖੋ, ਵੋਟਾਂ ਮੰਗਣੀਆਂ ਦਸ ਦਿਨ ਬਹੁਤ ਆ, ਦਸ ਦਿਨ ਲੋਕਾਂ ਨੂੰ ਦੱਸਣਾ ਬਹੁਤ ਆ ਵੀ ਸਾਡਾ ਕੈਂਡੀਡੇਟ ਕਿਵੇਂ ਆ।
ਹਾਂ, ਬਹੁਤ ਹੈ।
ਸਭ ਤੋਂ ਪਹਿਲੀ ਗੱਲ ਮੈਂ ਦੱਸਣਾ ਚਾਹੁੰਦਾ ਲੁਧਿਆਣਾ ਵਾਸੀਆਂ ਨੂੰ ਵੀ ਜੀਵਨ ਗੁਪਤਾ ਜੀ ਇਮਾਨਦਾਰ ਨੇਕ ਇਨਸਾਨ ਦਿਲ ਨੇ। ਬਾਕੀ ਦੂਜੇ ਪਾਸੇ ਆਸ਼ੂ ਜੀ ਦੇਖ ਲਓ, ਅਰੋੜਾ ਜੀ ਦੇਖ ਲਓ। ਆਸ਼ੂ ਜੀ ਦੇ ਸਿਫਤਾਂ ਹੀ ਸਿਫਤਾਂ ਨੇ। ਜਦੋਂ ਮੌਜੂਦਾ ਸਰਕਾਰ ਦੇ ਵਿੱਚ ਸੀਗੇ, ਦਸਤਾਰਾਂ ਇਹਨਾਂ ਨੇ ਲਾਈਆਂ, ਮਾਸਟਰਾਂ ਨਾਲ ਬਦਤਮੀਜ਼ੀ ਇਹਨਾਂ ਨੇ ਕੀਤੀ, ਡੀਐਸਪੀ ਨਾਲ ਇਹਨਾਂ ਨੇ ਕੀਤੀ। ਜੇ ਕੋਈ ਟੈਂਟ ਦੇ ਪੈਸੇ ਲੈਣ ਚਲਾ ਗਿਆ, ਉਹਨਾਂ ਨੂੰ ਵੀ ਫੜ ਫੜ ਕੇ ਕੁੱਟਿਆ ਬਾਲਾਂ ਤੋਂ ਇਹਨਾਂ ਨੇ, ਤੇ ਭ੍ਰਿਸ਼ਟਾਚਾਰ ਦੇ ਵਿੱਚ ਘਿਰੇ ਹੋਏ ਨੇ ਕਿਰਾ। ਤੇ ਦੂਜੇ ਪਾਸੇ ਆਪਣਾ ਆਮ ਆਦਮੀ ਪਾਰਟੀ ਦਾ ਤਾਂ ਜਲੂਸ ਊਂ ਹੀ ਨਿਕਲਿਆ ਆਇਆ ਵਾ। ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ, ਉਹ 'ਚ ਜਲੂਸ ਨਿਕਲ ਗਿਆ। ਨਸ਼ਾ ਵਿਰੁੱਧ, ਉਹ 'ਚ ਜਲੂਸ ਨਿਕਲ ਗਿਆ, ਨਾਲ ਇਕੱਠੇ ਮਰੀ ਮਰੀ ਗਏ। ਤਿੰਨ ਸਾਲਾਂ ਬਾਅਦ ਇਹਨਾਂ ਨੂੰ ਗੁਸਲਖਾਨੇ ਦੇ ਬਾਥਰੂਮ ਦਿਖੇ ਨੇ ਸਕੂਲਾਂ ਦੇ ਕਿਰਾ।
ਅ, ਇੱਕ ਮਿੰਟ, ਮੇਰਾ ਇੱਕ ਸਵਾਲ ਲੈ ਲਓ।
ਬਾਕੀ ਦਿੱਲੀ ਹਾਂਜੀ ਹਾਂਜੀ ਸਵਾਲ ਦਿਓ ਜੀ, ਦਿਓ ਜੀ।
ਮੇਰਾ ਇੱਕ ਸਵਾਲ ਇਹ ਹੈਗਾ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਹੁਣੇ ਪਿੱਛੇ ਜੇ ਬਾਈ ਇਲੈਕਸ਼ਨ ਹੋਈਆਂ ਨੇ, ਚਾਰ ਬਾਈ ਇਲੈਕਸ਼ਨ ਸੀ ਜਿਹਦੇ 'ਚ ਤਿੰਨ ਜਿੱਤੀਆਂ ਨੇ ਆਮ ਆਦਮੀ ਪਾਰਟੀ ਨੇ, ਇੱਕ ਜਿੱਤੀ ਕਾਂਗਰਸ ਨੇ, ਤੁਸੀਂ ਇੱਕ ਵੀ ਨਹੀਂ ਜਿੱਤੀ। ਹੁਣ ਆਹ ਬਾਈ ਇਲੈਕਸ਼ਨ ਆ ਰਹੇ ਨੇ ਜੇ ਲੁਧਿਆਣੇ ਦੇ ਨੇ, ਹੁਣ ਤੁਸੀਂ ਕਿਵੇਂ ਕਹਿੰਦੇ ਹੋ ਕਿ ਬਾਈ ਇਲੈਕਸ਼ਨ ਤੇ ਆਮ ਆਦਮੀ ਪਾਰਟੀ ਕਮਜ਼ੋਰ ਹੈ?
ਦੇਖੋ ਜੀ, ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਦਾ ਹੁੰਦਾ। ਲੋਕੀ ਪਹਿਲਾਂ ਗੁੰਮਰਾਹ ਹੋਏ ਸੀਗੇ, ਕੋਈ ਵਰਕਰ ਵੀ ਹੈ ਨਹੀਂ ਸੀ। ਬਾਨਵੇਂ ਸੀਟਾਂ ਦਿੱਤੀਆਂ ਲੋਕਾਂ ਨੇ ਆਪਦੇ ਹੱਕ ਵਾਸਤੇ ਦਿੱਤੀ ਵੀ ਸਾਡੇ ਵਾਸਤੇ ਕੰਮ ਕਰਨਗੇ। ਨਹੀਂ ਕੀਤਾ ਇਹਨਾਂ ਨੇ। ਜਦੋਂ ਲੋਕਾਂ ਨੂੰ ਪਤਾ ਲੱਗ ਜਾਂਦਾ ਵਾ ਵੀ ਆਹ ਲੋਕ ਨਿਕੰਮੇ ਨੇ ਕਿਰਾ, ਆਹ ਮਾੜੇ ਨੇ, ਆਹ ਲੋਕਾਂ ਵਾਸਤੇ ਕੱਖ ਨਹੀਂ ਕਰਦੇ। ਦਿੱਲੀ ਦੀ ਸਾਰੀ ਲੀਡਰਸ਼ਿਪ ਇੱਥੇ ਆ ਕੇ ਬੈਠੀ ਆ, ਕੋਈ ਮੁੱਖ ਮੰਤਰੀ ਚਸਕੇ ਜਾਂਦੇ ਨਹੀਂ, ਕੁਰਸੀ ਜਾਂਦੀ ਨਹੀਂ। ਭਗਵੰਤ ਮਾਨ ਤੇ ਕਬਜ਼ਾ ਕਰ ਲਿਆ, ਫਰਿੱਜ ਤੇ ਵੀ ਕਬਜ਼ਾ ਕੀਤਾ ਭਗਵੰਤ ਮਾਨ ਦੀ।
ਤੁਹਾਡੇ ਵਿਰੋਧੀ ਵਿਰੋਧੀ ਮੇਰੀ ਗੱਲ ਤਾਂ ਲੈ ਲਓ ਹੁਣ, ਮੇਰੀ ਗੱਲ ਤਾਂ ਲੈ ਲਓ ਹੁਣ, ਗੱਲ ਤਾਂ ਲੈ ਲਓ ਤੁਸੀਂ।
ਮੈਂ ਕਿਹਾ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਸੁਣ ਲਓ। ਭਗਵੰਤ ਮਾਨ ਦੀ ਫਰਿੱਜ ਤੇ ਕਬਜ਼ਾ ਕਰ ਲਿਆ ਇਹਨਾਂ ਨੇ। ਉਹਦੇ ਵਿੱਚ ਤੈਨੂੰ ਪਤਾ ਜਦੋਂ ਖੋਲਦੇ ਆ ਰਾਤ ਵਾਲਾ ਸਮਾਨ ਹੁੰਦਾ, ਭਗਵੰਤ ਮਾਨ ਜੀ ਔਖੇ ਹੋਏ ਆ ਇਹਨਾਂ ਤੋਂ।
ਐਨਰਜੀ ਵਾਟਰ।
ਹਾਂ, ਐਨਰਜੀ ਵਾਟਰ ਜਿਹੜਾ ਹੁੰਦਾ। ਲੇਕਿਨ ਕਹਿਣ ਦਾ ਭਾਵ ਇਹਨਾਂ ਨੇ ਕੱਖ ਨਹੀਂ ਕੀਤਾ। ਹੁਣ ਦੱਸੋ।
ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਵਿਰੋਧੀ ਤੁਹਾਡੇ ਤੇ ਇੱਕ ਆਰੋਪ ਲਾ ਰਹੇ ਨੇ, ਇੱਕ ਆਰੋਪ ਇਹ ਲਾ ਰਹੇ ਨੇ ਕਿ ਇਹ ਤਾਂ ਜਿੱਤ ਨਹੀਂ ਸਕਦੇ BJP ਵਾਲੇ, BJP ਵਾਲੇ ਨੇ ਜਾਣ ਕੇ ਕਮਜ਼ੋਰ ਕੈਂਡੀਡੇਟ ਦਿੱਤਾ ਹੈ ਕਿ ਜਿਹਨੂੰ ਅਸੀਂ ਜਿਤਾਉਣਾ ਚਾਹੀਏ ਦੂਜਾ ਬੰਦਾ ਜਿੱਤ ਜਾਵੇ।
ਹਾਂਜੀ,
ਉਹ ਇਹ ਕਹਿ ਰਹੇ ਨੇ ਕਿ ਇਹਨੇ ਜਾਣ ਕੇ ਕਮਜ਼ੋਰ ਕੈਂਡੀਡੇਟ ਵੈਸਟ ਤੋਂ ਉਤਾਰਿਆ।
ਰਾਤਾਂ ਨੂੰ ਇਹਨਾਂ ਨੂੰ ਨੀਂਦ ਆਉਣੀ ਬੰਦ ਹੋ ਗਈ ਜੀ। ਕਿਦਾ ਗੋਲੀਆਂ ਖਾਂਦੇ ਨੇ ਬੀਪੀ ਦੀਆਂ, ਬੀਪੀ ਦੇ ਗੋਲੀ ਖਾ ਕੇ ਵੱਧ ਘੱਟ ਬੰਦੇ ਬੋਲ ਜਾਂਦੇ ਨੇ, ਪਤਾ ਇਹਨਾਂ ਨੂੰ ਕੱਖ ਲੱਗਦਾ ਨਹੀਂ ਕਿਦਾ, ਜੋ ਮਰਜੀ ਬੋਲੀ ਜਾਣ ਕਰਾਂ। ਜੀਵਨ ਗੁਪਤਾ ਪੂਰਾ ਤਗੜਾ ਕੈਂਡੀਡੇਟ ਆ, ਆਮ ਬੰਦਾ ਜਿਹਨੇ ਤੀਹ ਸਾਲ BJP ਦੀ ਸੇਵਾ ਕੀਤੀ ਬਾਈ ਜੀ। ਬਾਕੀ ਸਤਾਈ ਦੇ ਵਿੱਚ ਝੰਡੇ ਪੂਰੇ ਪੰਜਾਬ ਦੇ ਵਿੱਚ ਬੁਲੰਦ ਹੋਣਗੇ BJP ਦੇ, ਤੇ BJP ਦੇ ਲੋਕਾਂ ਦੀ ਅਸੀਂ ਸੇਵਾ ਕਰਾਂਗੇ ਕਰਾਂ। ਪਰਿਵਾਰਵਾਦ ਦੇ ਵਿੱਚ ਹੈ ਨਹੀਂ ਕਰਾਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ, ਮੈਂ ਬਿੱਟੂ ਭਾਜੀ ਨਾਲ ਗੱਲ ਕੀਤੀ ਸੀ, ਕਹਿੰਦਾ ਪਰਿਵਾਰਵਾਦ ਦਾ ਤਾਂ ਇੱਥੇ ਹੈ ਹੀ ਨਹੀਂ, ਕਹਿੰਦਾ ਬਿਲਕੁਲ ਵੀ। ਸਭ ਤੋਂ ਵੱਡੀ ਗੱਲ ਆ, ਬੁਢਾਪਾ ਪੈਨਸ਼ਨ ਅਸੀਂ ਵਧਾ ਕੇ ਲਾਉਣੀ ਆ। ਜਦੋਂ ਬਜ਼ੁਰਗਾਂ ਨੂੰ ਦੇਖਦੇ ਆ ਸਾਡਾ ਦਿਲ ਪਿਘਲਦਾ ਵਾ। ਸਾਡੇ ਭੈਣਾਂ ਵਾਸਤੇ ਅਸੀਂ ਕੁਛ ਕਰਨਾ ਮੰਗਦਾ, ਸਾਡੇ ਨੌਜਵਾਨਾਂ ਵਾਸਤੇ ਖਸਖਸ ਦੀ ਖੇਤੀ ਕਰਾਉਣੀ ਆ।
ਤੇ ਬਾਕੀ ਹੋਰ ਵੀ ਬਹੁਤ ਮੁੱਦੇ ਨੇ ਕਰਾ ਜਿਹੜੇ ਹੱਲ ਕਰਾਉਣੇ ਨੇ ਕਰਾ।
ਦੇਖੋ ਜੀ, BJP ਦੀ ਇੱਕ ਇੱਕ ਗੱਲ ਮੇਰੀ ਸੁਣ ਲਓ।
ਹਾਂ
ਤੁਸੀਂ ਕਹਿ ਰਹੇ ਹੋ ਪਰਿਵਾਰਵਾਦ ਇਹਦੇ ਵਿੱਚ ਨਹੀਂ ਹੈ, ਤੁਸੀਂ ਕਹਿ ਰਹੇ ਹੋ ਜੀਵਨ ਗੁਪਤਾ ਤੀਹ ਸਾਲ ਪੁਰਾਣੇ ਕੈਂਡੀਡੇਟ ਨੇ, ਪਰ ਆਪਾਂ ਪਿਛਲਾ ਇਤਿਹਾਸ ਅਗਰ ਦੇਖੀਏ, ਇੱਥੋਂ ਜਿਹੜੇ ਇਲੈਕਸ਼ਨ ਲੜੇ ਸੀ ਉਹਨਾਂ ਨੇ ਨਵੀਂ ਪਾਰਟੀ ਜੁਆਇਨ ਕੀਤੀ ਸੀ ਐਡਵੋਕੇਟ, ਤੇ ਉਹਨਾਂ ਨੂੰ ਟਿਕਟ ਦੇ ਦਿੱਤੀ। ਹੁਣ ਆ ਜਾਓ ਤੁਸੀਂ ਬਿੱਟੂ ਜੀ ਦੀ ਗੱਲ ਲੈ ਲਓ। ਬਿੱਟੂ ਜੀ ਇੱਥੋਂ ਕਾਂਗਰਸ ਤੋਂ ਤੁਹਾਡੇ ਵਿੱਚ ਆਏ, ਹਾਰ ਗਏ। ਹਾਰਨ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਮ ਰਾਜ ਸਭਾ ਮੈਂਬਰ ਨਾਮੀਨੇਟ ਕੀਤਾ, ਉਹਨਾਂ ਨੂੰ ਮੰਤਰੀ ਬਣਾਤਾ। ਹੁਣ ਜਾਖੜ ਸਾਹਿਬ ਦੀ ਆ ਜਾਓ, ਜਾਖੜ ਸਾਹਿਬ ਕਾਂਗਰਸ ਤੋਂ ਆਏ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਪੰਜਾਬ ਪ੍ਰਧਾਨ, ਮਤਲਬ ਇੱਕ ਤੁਸੀਂ ਕਹਿੰਦੇ, ਦੇਖੋ ਕਹਿੰਦੇ ਇੱਕ ਇੱਕ BJP ਇਹ ਕਹਿੰਦੀ ਸੀ ਅਸੀਂ ਜਿਹੜੇ ਜ਼ਮੀਨ ਤੋਂ ਜੁੜੇ ਜਿਹੜੇ ਕੈਂਡੀਡੇਟ ਜਾਂ ਕਾਰਜਕਰਤਾ ਨੇ ਉਹਨਾਂ ਨੂੰ ਪ੍ਰਮੋਟ ਕਰਦੇ ਆ, ਪਰ ਇਤਿਹਾਸ ਤਾਂ ਪੰਜਾਬ ਦਾ ਇਹ ਕਹਿ ਰਿਹਾ ਤੁਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹੋ ਜੇ ਦੂਜੇ ਦਲਾਂ ਤੋਂ ਆਉਂਦੇ ਨੇ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਗੱਲ ਸੁਣੋ ਧਿਆਨ ਨਾਲ। ਜਿਹੜਾ ਇਮਾਨਦਾਰ ਬੰਦਾ ਵਾ ਕਿਸੇ ਵੀ ਪਾਰਟੀ ਚੋਂ ਆ ਸਕਦਾ ਵਾ। ਆਹ ਇਮਾਨਦਾਰਾਂ ਦੀ ਪਾਰਟੀ ਆ, ਬੇਈਮਾਨਾਂ ਦੀ ਪਾਰਟੀ ਨਹੀਂ ਆ। ਰਵਨੀਤ ਬਿੱਟੂ ਜੀ ਸਾਹਿਬ ਜੀ ਆਖਿਆ ਵਾ ਵੀ ਜਦੋਂ ਮੈਂ ਕਾਂਗਰਸ ਪਾਰਟੀ ਦਾ ਸੀਗਾ ਉਦੋਂ ਵੀ ਮੈਂ ਨਰਿੰਦਰ ਮੋਦੀ ਜੀ ਤੋਂ ਗ੍ਰਾਂਟਾਂ ਲੈ ਲੈ ਕੇ ਇੱਥੇ ਲਾਉਂਦਾ ਹੁੰਦਾ ਸੀ। ਇਹਨਾਂ ਦੇ ਪੱਲੇ ਕੱਖ ਨਹੀਂ ਸੀਗਾ, ਕੁਛ ਕਰਦੇ ਨਹੀਂ ਸੀਗੇ। ਇਹਨਾਂ ਵਿੱਚ ਹੁਣ ਗਰੁੱਪਬਾਜੀ ਦੇਖ ਲਓ ਪੂਰਾ, ਸਿਮਰਜੀਤ ਬੈਂਸ ਜੀ ਆ, ਪ੍ਰੋਟੋਕਾਲ ਦੀ ਗੱਲ ਕਰਦੇ ਆ ਵੀ ਕੜਵੜ ਜੀ ਨੂੰ ਕਿਉਂ ਜੁਆਇਨ ਕਰ ਲਿਆ। ਕਿ ਲਾਈਵ ਹੋਣਾ ਕਿ ਸੋਸ਼ਲ ਮੀਡੀਆ ਤੇ ਗੱਲ ਰੱਖਣੀ ਉਹ ਪ੍ਰੋਟੋਕਾਲ ਦੇ ਖਿਲਾਫ ਨਹੀਂ ਆ। ਜੇ ਕੋਈ ਗੱਲਬਾਤ ਆ ਤੁਸੀਂ ਲਿਖ ਕੇ ਦਿਓ ਕਰਾ।
ਨਹੀਂ, ਤੁਸੀਂ ਪਹਿਲੇ ਇਮਾਨਦਾਰੀ ਦੀ ਗੱਲ ਕੀਤੀ, ਤੁਸੀਂ ਇਮਾਨਦਾਰ ਹੋ?
ਹਾਂ ਹਾਂ ਇਮਾਨਦਾਰ ਨਾ, ਮੈਂ ਤਾਂ ਬਈ ਠੱਗ ਚੋਰ ਆ, ਮੈਂ ਤਾਂ ਵੱਡਾ ਨਹੀਂ ਫੇਰ ਤੁਸੀਂ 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 ਮੈਨੂੰ ਕਹਿੰਦੇ ਇਮਾਨਦਾਰ ਹੋ, ਤੁਸੀਂ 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 ਸਾਨੂੰ ਦੱਸੋ ਅਸੀਂ ਕੋਈ ਹੇਰਾ ਫੇਰੀ ਕੀਤੀ ਹੋਵੇ, ਕੋਈ ਪੈਸੇ ਲਏ ਹੋਣ।
ਫਿਰ ਫਿਰ ਤੁਸੀਂ BJP ਚ ਆ ਗਏ ਹੋ, ਤੁਸੀਂ ਅਕਾਲੀ ਦਲ ਛੱਡ ਕੇ BJP ਚ ਆ ਗਏ ਹੋ, ਤੇ ਮੈਂ ਉਹ ਤਾਂ ਪੁੱਛ ਰਿਹਾ ਤੁਸੀਂ ਤੇ ਇਲੈਕਸ਼ਨ ਕਿਉਂ ਨਹੀਂ ਜਿੱਤ ਪਾਏ, ਇੰਨੇ ਵਾਰ ਲੜੇ ਹੋ,
ਬਾਈ ਜੀ ਕੋਈ ਅਸੀਂ ਇਲੈਕਸ਼ਨ ਲੜਨ ਵਾਸਤੇ ਨਹੀਂ, ਸਾਨੂੰ ਪਤਾ ਸੀਗਾ। ਤੁਹਾਨੂੰ ਵੀ ਇਸ ਗੱਲ ਦਾ ਇਲਮ ਆ ਪੱਤਰਕਾਰਾਂ ਨੂੰ ਕਿ ਮੁੱਦੇ ਚੱਕਣ ਵਾਸਤੇ ਮੈਂ ਇਲੈਕਸ਼ਨ ਲੜੇ ਸੀਗੇ। ਮੈਂ ਮੁੱਦਿਆਂ ਨੂੰ ਉਛਾਲ ਨਹੀਂ ਨਹੀਂ ਚੁੱਕਦੇ ਆ ਫਿਰ ਉਦੋਂ ਇਲੈਕਸ਼ਨ ਹੋਰ ਤਰੀਕੇ ਦੇ ਸੀਗੇ ਵੀ ਮੌਜੂਦਾ ਸਰਕਾਰਾਂ ਨੇ ਕਿਹਾ ਠੀਕ ਨਹੀਂ ਗੱਲ।
ਮੁੱਦੇ ਤਾਂ ਹੁਣ ਵੀ ਤੁਸੀਂ ਚੱਕਦੇ ਰਹਿੰਦੇ ਹੋ।
ਬਾਕੀ ਇੱਕ ਗੱਲ ਹੋਰ ਸੁਣ ਵੀਰ ਕਰਾ, ਇਲੈਕਸ਼ਨ ਕਿਉਂ ਲੜੇ ਆ ਬਾਅਦ ਚ ਇਕੱਲੇ ਨੂੰ ਦੱਸੂਗਾ ਫਿਰ।
ਮੈਂ ਹੁਣੇ ਹੀ ਦੱਸ ਦਿਓ, ਲੱਡੂ ਲੈ ਕੇ ਘੁੰਮ ਰਹੇ ਹੋ, ਹੁਣੇ ਹੀ ਦੱਸ ਦਿਓ ਤੁਸੀਂ ਜਿੱਤ ਪਹਿਲੇ ਇਹਨਾਂ ਦੀ।
ਰਵਨੀਤ ਬਿੱਟੂ ਨੂੰ ਪਾਉਣ ਦੀ ਖਾਤਰ ਮੈਂ ਬਥੇਰਾ ਕੋਈ ਗਵਾਇਆ ਵਾ ਕਰ।
ਅੱਛਾ,
ਰਵਨੀਤ ਬਿੱਟੂ ਨੂੰ ਪਾਉਣ ਦੀ ਖਾਤਰ ਮੈਂ ਤਿੰਨ ਤਿੰਨ ਇਲੈਕਸ਼ਨ ਲੜੇ ਕਰਾਂ। ਕਹਿੰਦੇ ਹੁੰਦੇ ਨਾ ਜੇ ਕਿਸੇ ਨੂੰ ਪਾਉਣਾ ਹੋਵੇ ਕਰਾ, ਅੱਜ ਮਸਾਂ ਮਿਲਿਆ ਰਵਨੀਤ ਬਿੱਟੂ ਕਰਾ। ਹੁਣ ਹੁਣ ਕਿਹਦੇ ਨਾਲ ਜੀ?
ਭਾਜਪਾ ਦੀ ਟੱਕਰ ਪਤਾ ਕਿਹਦੇ ਨਾਲ? ਮੈਂ ਦੱਸਦਾ, ਜੋ ਇੱਥੇ ਇੱਕ ਗੱਲ ਚੱਲ ਰਹੀ ਹੈ ਭਾਜਪਾ ਦੀ, ਉਹਦੇ ਨਾਲ ਟੱਕਰ ਹੈ ਜਿਹੜਾ ਉਪ ਮੁੱਖ ਮੰਤਰੀ ਬਣਨ ਵਾਲਾ ਹੈ। ਲੋਕਾਂ ਨੇ ਕਿਹਾ ਅਗਰ ਉਹ ਜਿੱਤ ਗਿਆ ਤੇ ਪੰਜਾਬ ਦਾ ਸ਼ਾਇਦ ਉਪ ਮੁੱਖ ਮੰਤਰੀ ਬਣੂਗਾ। ਟੱਕਰ ਪੂਰੀ ਦੋਗੇ?
ਬਾਈ ਜੀ ਇਹਨੂੰ ਮੁੱਖ ਮੰਤਰੀ ਇਹਨਾਂ ਨੂੰ ਕਿਸੇ ਨੇ ਐਮਸੀ ਨਹੀਂ ਬਣਾਉਣਾ।
ਰਾਜ ਸਭਾ ਮੈਂਬਰ ਹੈ,
ਉਹ ਬਾਊ ਜੀ ਰਾਜ ਸਭਾ ਮੈਂਬਰ ਤਾਂ ਜਾਊਗੀ ਜਾਊਗੀ। ਹੁਣ ਇੱਧਰੋਂ ਵੀ
ਨਹੀਂ ਰਹਿਣਾ ਹੀ ਹੈ, ਰਹਿਣਾ ਹੀ, ਜੇ ਹਾਰ ਵੀ ਗਿਆ ਤਾਂ ਵੀ ਰਹੂਗਾ ਰਾਜ ਸਭਾ।
ਰਹੂਗਾ, ਉਹ ਕੇਜਰੀਵਾਲ ਨੇ ਲੈ ਲੈਣੀ ਆ, ਅਸੀਂ ਫਤਵਾ ਦੇਣਾ ਤੂੰ ਹਟ ਜਾਣਾ ਵਾ। ਉਹ ਤਾਂ ਬਾਈ ਜੀ ਹੋਰ ਪਾਸੇ ਜਾਣੀ ਆ ਕਰਾ। ਇਹਨਾਂ ਨੇ ਐਮਸੀ ਨਹੀਂ ਮੰਨਣਾ ਕਰਾ ਇਹਨਾਂ ਨੇ ਕਰਾ।
ਚਲੋ ਕੀ ਮੁੱਦੇ ਲੈ ਕੇ ਆਏ ਹੁਣ?
ਮੁੱਦੇ ਤਾਂ ਬਾਈ ਸਾਰੇ ਉੱਥੇ ਉੱਥੇ ਖੜੇ ਆ। ਮੁੱਦਿਆਂ ਨੇ ਤਾਂ ਮੇਰੇ ਵਾਲ ਚਿੱਟੇ ਕਰਤੇ, ਮੁੱਦੇ ਤਾਂ ਬਾਈ ਉੱਥੇ ਉੱਥੇ ਖੜੇ ਆ।
ਚਲੋ ਜਿੱਤੋਗੇ
ਮੈਂ ਕਹਿੰਦਾ ਸੌ ਪਰਸੈਂਟ ਸਾਡੇ ਕੋਲ ਤਾਂ ਜਸ਼ਨ ਵੀ ਮਨਾ ਰਹੇ ਆ ਕਰਾ। ਤੁਸੀਂ ਤੁਸੀਂ ਬਾਅਦ ਚ ਖਾਓਗੇ, ਅਸੀਂ ਪਹਿਲਾਂ ਖਾ ਰਹੇ ਹਾਂ।
ਬਿਲਕੁਲ ਜੀ। ਇਹ Titu Bania ਨੇ, ਇਹਨਾਂ ਨੇ ਲੱਡੂ ਵੰਡਣੇ ਸ਼ੁਰੂ ਕਰਤੇ ਨੇ, ਇੱਕ ਗੱਲ ਕਹੀ ਹੈ ਕਿ ਅਸੀਂ ਜ਼ਰੂਰ ਜਿੱਤਾਂਗੇ।
ਆਪ ਬੋਲੋ।
ਚਲੋ ਵੈਸਟ ਦੇ ਜਿਹੜੇ ਵੋਟਰ ਨੇ ਕਿਹਨੂੰ ਫਤਵਾ ਦਿੰਦੇ ਨੇ ਇਹ ਤਾਂ ਕਹਿੰਦੇ ਨੇ ਉੱਨੀ ਤਰੀਕ ਤੋਂ ਬਾਅਦ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਊਗਾ ਉਦੋਂ ਹੀ ਪਤਾ ਲੱਗੂਗਾ। ਪਰ ਹਰ ਪਾਰਟੀ ਦੇ ਲੋਕ ਆਪਣੀ ਜਿੱਤ ਨੂੰ ਲੈ ਕੇ ਦਾਅਵੇ ਠੋਕ ਰਹੇ ਨੇ, ਉਸ ਦਾਅਵੇ ਨੂੰ ਲੈ ਕੇ ਹੁਣ ਵੋਟਰ ਕਿਸ ਕਹਿੰਦੇ ਨੇ ਰੁਖ ਬੈਠਦਾ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਮੈਂ ਵੱਲੋਂ ਤੋਂ ਲੈਣਾ ਵਿਦਾ, ਅਰਵਿੰਦਰ ਸਰਾਣਾ, ਸਤਿ ਸ੍ਰੀ ਅਕਾਲ।